ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪੈਰਿਸ ਓਲੰਪਿਕ ਵਿੱਚ ਵਿਨੇਸ਼ ਫੋਗਾਟ ਨੂੰ ਫਾਈਨਲ ਮੁਕਾਬਲੇ ਤੋਂ ਪਹਿਲਾਂ ਅਯੋਗ ਕਰਾਰ ਦੇਣ ਦਾ ਮਾਮਲਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਨੇਸ਼ ਫੋਗਾਟ ਦੀ ਹੌਸਲਾ ਅਫਜ਼ਾਈ ਕੀਤੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖਿਡਾਰਨ ਵਿਨੇਸ਼ ਫੋਗਾਟ ਦੇ ਘਰ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਕੀਤੀ ਮੁਲਾਕਾਤ। ਭਾਰ ਵੱਧ ਜਾਣ ਕਾਰਨ ਪੈਰਿਸ ਓਲੰਪਿਕ ਵਿੱਚੋਂ ਬਾਹਰ ਹੋਈ ਸੀ ਵਿਨੇਸ਼ ਫੋਗਾਟ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਦਰੀ ਵਿੱਚ ਕੀਤੀ ਜਨਸਭਾ, ਵਿਰੋਧੀਆਂ ਉੱਤੇ ਸਾਧੇ ਨਿਸ਼ਾਨੇ, ਲੋਕਾਂ ਨੂੰ ਕੀਤੀ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੀ ਅਪੀਲ। ਤੇ ਹੁਣ ਖਬਰਾਂ ਵਿਸਤਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੈਰਿਸ ਓਲੰਪਿਕ ਦੇ ਫਾਈਨਲ ਤੋਂ ਪਹਿਲਾਂ ਜ਼ਿਆਦਾ ਵਜ਼ਨ ਕਾਰਨ ਅਯੋਗ ਕਰਾਰ ਦਿੱਤੀ ਗਈ ਪਹਿਲਵਾਨ ਵਿਨੇਸ਼ ਫੋਗਾਟ ਨੂੰ ਉਤਸ਼ਾਹਿਤ ਕਰਦਿਆਂ ਕਿਹਾ ਕਿ ਤੁਸੀਂ ਭਾਰਤ ਦਾ ਮਾਣ ਹੋ ਅਤੇ ਤੁਹਾਨੂੰ ਮਜ਼ਬੂਤ ਹੋ ਕੇ ਵਾਪਸੀ ਕਰਨੀ ਹੋਵੇਗੀ। ਦੱਸ ਦਈਏ ਕਿ ਵਿਨੇਸ਼ ਨੂੰ ਮਹਿਲਾ 50 ਕਿਲੋਗ੍ਰਾਮ ਕੁਸ਼ਤੀ ਵਰਗ ਦੇ ਫਾਈਨਲ ਮੁਕਾਬਲੇ ਤੋਂ ਪਹਿਲਾਂ ਜ਼ਿਆਦਾ ਵਜ਼ਨ ਪਾਏ ਜਾਣ ਕਾਰਨ ਓਲੰਪਿਕ ਤੋਂ ਅਯੋਗ ਕਰਾਰ ਦਿੱਤਾ ਗਿਆ ਸੀ। ਵਿਨੇਸ਼ ਨੇ ਓਲੰਪਿਕ ਫਾਈਨਲ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਬਣ ਕੇ ਇਤਿਹਾਸ ਰਚ ਦਿੱਤਾ ਸੀ। ਵਿਨੇਸ਼ ਨੇ ਅੱਜ ਰਾਤ ਗੋਲਡ ਮੈਡਲ ਲਈ ਮੈਚ ਖੇਡਣਾ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਨੇਸ਼ ਨੂੰ ਉਤਸ਼ਾਹਿਤ ਕਰਦਿਆਂ ਕਿਹਾ ਕਿ ਉਹ ਭਾਰਤ ਦਾ ਮਾਣ ਹੈ ਤੇ ਉਸ ਨੂੰ ਮਜ਼ਬੂਤੀ ਨਾਲ ਵਾਪਸੀ ਕਰਨੀ ਹੋਵੇਗੀ। ਪ੍ਰਧਾਨ ਮੰਤਰੀ ਮੋਦੀ ਤੋਂ ਇਲਾਵਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਹੋਰਨਾਂ ਸਿਆਸੀ ਆਗੂਆਂ ਨੇ ਵੀ ਟਵੀਟ ਕਰਕੇ ਵਿਨੇਸ਼ ਦੀ ਹੌਸਲਾ ਅਫਜ਼ਾਈ ਕੀਤੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤੀ ਓਲੰਪਿਕ ਸੰਘ ਦੀ ਪ੍ਰਧਾਨ ਪੀਟੀ ਊਸ਼ਾ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਤੋਂ ਇਸ ਮੁੱਦੇ ਪ੍ਰਤੀ ਜਾਣਕਾਰੀ ਮੰਗੀ ਹੈ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨੇ ਵਿਨੇਸ਼ ਨੂੰ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਭਾਰਤ ਕੋਲ ਕਿਹੜੇ-ਕਿਹੜੇ ਵਿਕਲਪ ਨੇ ਬਾਰੇ ਵੀ ਜਾਣਕਾਰੀ ਮੰਗੀ ਹੈ। ਉਹਨਾਂ ਨੇ ਵਿਨੇਸ਼ ਦੇ ਕੇਸ ਵਿੱਚ ਮਦਦ ਲਈ ਸਾਰੇ ਵਿਕਲਪਾਂ ਉੱਤੇ ਵਿਚਾਰ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਉਹਨਾਂ ਪੀਟੀ ਊਸ਼ਾ ਨੂੰ ਵਿਨੇਸ਼ ਦੀ ਮਦਦ ਲਈ ਉਸ ਦੀ ਅਯੋਗਤਾ ਸੰਬੰਧੀ ਸਖਤ ਵਿਰੋਧ ਜਤਾਉਣ ਦੀ ਵੀ ਅਪੀਲ ਕੀਤੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਭਾਰ ਵੱਧ ਜਾਣ ਕਾਰਨ ਓਲੰਪਿਕ ਵਿੱਚੋਂ ਬਾਹਰ ਹੋਈ ਖਿਡਾਰਨ ਵਿਨੇਸ਼ ਫੋਗਾਟ ਦੇ ਘਰ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ। ਪੰਜਾਬ ਦੇ ਮੁੱਖ ਮੰਤਰੀ ਦੀ ਹਰਿਆਣਾ ਵਿੱਚ ਰੈਲੀ ਸੀ। ਰੈਲੀ ਤੋਂ ਬਾਅਦ ਭਗਵੰਤ ਮਾਨ ਵਿਨੇਸ਼ ਦੇ ਚਾਚਾ ਅਤੇ ਕੋਚ ਮਹਾਵੀਰ ਫੋਗਾਟ ਨੂੰ ਮਿਲਣ ਲਈ ਵਿਨੇਸ਼ ਫੋਗਾਟ ਦੇ ਘਰ ਪਹੁੰਚੇ। ਦੱਸ ਦਈਏ ਕਿ ਹਰਿਆਣਾ ਦੇ ਪਹਿਲਵਾਨ ਵਿਨੇਸ਼ ਫੋਗਾਟ ਨੂੰ ਪੈਰਿਸ ਵਿੱਚ ਖੇਡੇ ਜਾ ਰਹੇ ਓਲੰਪਿਕ 2024 ਤੋਂ ਅਯੋਗ ਕਰਾਰ ਦਿੱਤਾ ਗਿਆ ਸੀ।
ਵਿਨੇਸ਼ ਫੋਗਾਟ ਨੇ ਓਲੰਪਿਕ ਮਹਿਲਾ ਕੁਸ਼ਤੀ ਦੇ 50 ਕਿਲੋ ਵਰਗ ਦਾ ਫਾਈਨਲ ਖੇਡਣਾ ਸੀ, ਪਰ ਇਸ ਮੈਚ ਤੋਂ ਪਹਿਲਾਂ ਹੀ ਭਾਰ ਵੱਧ ਜਾਣ ਕਾਰਨ ਉਸ ਨੂੰ ਓਲੰਪਿਕ ਵਿੱਚੋਂ ਅਯੋਗ ਕਰਾਰ ਦੇ ਦਿੱਤਾ ਗਿਆ। ਅੱਜ ਵਿਨੇਸ਼ ਦਾ ਮੁਕਾਬਲਾ ਅਮਰੀਕਾ ਦੀ ਸਾਰਾ ਐਨ ਹਿਲਡੇਬ੍ਰਾਂਡ ਨਾਲ ਹੋਣਾ ਸੀ। ਦੱਸ ਦਈਏ ਕਿ ਕੁਸ਼ਤੀ ਵਿੱਚ ਕਿਸੇ ਵੀ ਪਹਿਲਵਾਨ ਨੂੰ ਸਿਰਫ 100 ਗ੍ਰਾਮ ਵਾਧੂ ਭਾਰ ਭੱਤਾ ਮਿਲਦਾ ਹੈ। ਜੇਕਰ ਵਿਨੇਸ਼ ਦਾ ਵਜ਼ਨ 50 ਕਿਲੋ 100 ਗ੍ਰਾਮ ਹੁੰਦਾ ਤਾਂ ਉਹ ਗੋਲਡ ਮੈਡਲ ਦਾ ਮੈਚ ਖੇਡ ਸਕਦੀ ਸੀ, ਪਰ ਉਸ ਦਾ ਭਾਰ 50 ਗ੍ਰਾਮ ਵੱਧ ਨਿਕਲਿਆ, ਜਿਸ ਕਾਰਨ ਉਸ ਦਾ ਓਲੰਪਿਕ ਤਮਗਾ ਜਿੱਤਣ ਦਾ ਸੁਪਨਾ ਚਕਨਾਚੂਰ ਹੋ ਗਿਆ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਘਵ ਚੱਢਾ ਨੇ ਅੱਜ ਰਾਜ ਸਭਾ ਵਿੱਚ ਅਹਿਮ ਮੁੱਦਾ ਚੁੱਕਿਆ। ਰਾਘਵ ਨੇ ਕਿਹਾ ਕਿ ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਦੀਦਾਰੇ ਲਈ ਸ੍ਰੀ ਕਰਤਾਰਪੁਰ ਸਾਹਿਬ ਦੀ ਤਰਜ਼ ਉੱਤੇ ਲਾਂਘਾ ਸਥਾਪਿਤ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਲਾਂਘਾ ਸਥਾਪਿਤ ਕਰਨ ਲਈ ਕੇਂਦਰ ਸਰਕਾਰ ਨੂੰ ਪਾਕਿਸਤਾਨ ਦੀ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਸੰਗਤ ਨੂੰ ਨਨਕਾਣਾ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਮੱਥਾ ਟੇਕਣ ਦਾ ਮੌਕਾ ਮਿਲ ਸਕੇ। ਉਹਨਾਂ ਕਿਹਾ ਕਿ ਸ੍ਰੀ ਨਨਕਾਣਾ ਸਾਹਿਬ ਜਾਣ ਲਈ ਕੋਈ ਵੀ ਵੀਜ਼ਾ, ਪਾਸਪੋਰਟ ਜਾਂ ਕਿਸੇ ਫਾਰਮ ਦੀ ਲੋੜ ਨਾ ਪਵੇ ਅਤੇ ਨਾ ਹੀ ਸ਼ਰਧਾਲੂਆਂ ਤੋਂ ਕੋਈ ਫੀਸ ਵਸੂਲੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਅੰਮ੍ਰਿਤਸਰ ਤੋਂ ਪਾਕਿਸਤਾਨ ਵਿੱਚ ਸਥਿਤ ਸ੍ਰੀ ਨਨਕਾਣਾ ਸਾਹਿਬ ਦੀ ਦੂਰੀ 104 ਕਿਲੋਮੀਟਰ ਦੀ ਹੈ। ਇਹ ਦੂਰੀ ਗੱਡੀ ਜਾਂ ਬੱਸ ਜ਼ਰੀਏ ਤੈਅ ਕੀਤੀ ਜਾ ਸਕਦੀ ਹੈ, ਲਿਹਾਜ਼ਾ ਇਸ ਸੜਕ ਨੂੰ ਸੇਫ ਰੋਡ ਪਾਸੇਜ ਬਣਾਇਆ ਜਾਵੇ।
तीन छोटी मांगे आज मैं आपके माध्यम से सरकार के सामने रखना चाहता हूं। पहली मांग, जैसे श्री करतारपुर साहब कॉरिडोर बनाकर संगत को दर्शन करने के मौका मिला, मत्था टेकने का एक इंतजाम हुआ, उसी प्रकार से श्री ननकाना साहब कॉरिडोर का भी काम होना चाहिए। दोनों मुल्कों की सरकारें मिलकर एक कॉरिडोर बनाएं जिससे भारत से श्रद्धालु संगत श्री ननकाना साहब जी जा सके। मेरी दूसरी मांग, श्री ननकाना साहब जी जाने के लिए, दर्शन करने के लिए, खुले दर्शन करने के लिए कोई वीजा, पासपोर्ट, फीस या कोई कॉम्प्लिकेटेड फॉर्म की जरूरत ना पड़े, एक सरल सा प्रोसेस हो। मेरी तीसरी मांग कि अमृतसर के अटारी वाघा बॉर्डर से श्री ननकाना साहब जी की दूरी लगभग 104 किलोमीटर पड़ती है। ये दूरी बड़े आराम से 2-2.25 घंटे में पूरी की जा सकती है गाड़ी या बस के माध्यम से। मैं चाहूंगा कि इस सड़क को सेफ पैसेज बनाया जाए, दोनों मुल्कों की सरकारें मिलकर उस रास्ते को जो अमृतसर से होता हुआ, लाहौर से होता हुआ ननकाना साहब जाता है, उसे सेफ पैसेज बनाए ताकि श्रद्धालु और संगत वहां जाकर खुले दर्शन कर सके। सर, अगर ये मांग पूरी होती है तो पूरी दुनिया में शांति और भाईचारे का एक बहुत बड़ा संदेश जाएगा और इसके साथ साथ करोड़ों संगत की दुआएं दोनों मुल्कों की सरकारों को मिलेंगी। इस संदर्भ में हमारी आम आदमी पार्टी की पंजाब सरकार जो भी कर सके, हम भारत सरकार के साथ मिलकर करने के लिए, पूरी उनका सहयोग करने के लिए तैयार हैं।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰਿਆਣਾ ਦੇ ਚਰਖੀ ਦਾਦਰੀ ਵਿੱਚ ਬਦਲਾਅ ਜਨਸਭਾ ਨੂੰ ਸੰਬੋਧਨ ਕੀਤਾ, ਜਿਸ ਦੌਰਾਨ ਉਹਨਾਂ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ ਅਤੇ ਵਿਰੋਧੀਆਂ ਉੱਤੇ ਤਿੱਖੇ ਨਿਸ਼ਾਨੇ ਸਾਧੇ। ਦਾਦਰੀ ਵਿੱਚ ਜਨਸਭਾ ਦੌਰਾਨ ਉਹਨਾਂ ਕਿਹਾ ਕਿ ਹਰਿਆਣਾ ਦੇ ਲੋਕਾਂ ਨੇ ਹਰ ਸਿਆਸੀ ਪਾਰਟੀ ਨੂੰ ਮੌਕੇ ਦਿੱਤੇ ਨੇ, ਪਰ ਉਹਨਾਂ ਨੇ ਲੋਕਾਂ ਦੀ ਭਲਾਈ ਲਈ ਕੁਝ ਵੀ ਨਹੀਂ ਕੀਤਾ।
ਉਹਨਾਂ ਕਿਹਾ ਕਿ ਹੁਣ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿੱਤਾ ਜਾਵੇ।
आम घरों के बेटे बेटियां एमएलए बन गए, मंत्री बन गए। आप में से भी बहुत बैठे हैं जिनकी किस्मत चमकने वाली है। बोल देना, भगवंत मान आया था मुख्यमंत्री पंजाब, चरखी दादरी, इनको बोल देना बीजेपी वालों को, कांग्रेस वालों को, जिन्होंने अपने बेटे बेटियों को सबको चेयरमैन ये वो लगा रखा है, उनको बोल देना अपना बोरी बिस्तरा गोल कर लीजिए, आम घरों के बेटे बेटियां आ रहे हैं, आ रहे हैं। सो कोई कमी नहीं है अपने में भाई साहब। हम ओलंपिक में मेडल जीत सकते हैं आम घरों के बेटे बेटियां, तो ये कौन सी बड़ी चीज है? ये तो एक बटन ही दबाना है। और जिस दिन जाओगे ना वोट डालने, मेरी एक बात आज याद रख लेना, बाकी पूरा मेरा भाषण भले ही मत याद रखना, एक बात याद रख लेना, जब वोट डालने जाओगे वहां एक मशीन होगी, उस मशीन में जो यहां से कैंडिडेट होगा, उम्मीदवार होगा, उसका नाम होगा, उसकी फोटो होगी और उसके सामने उसका चुनाव चिन्ह होगा। गौर से देख लेना, आराम से, कोई जल्दीबाजी मत करना वोट डालने में। 5 साल में एक मौका ही आता है बस, जल्दबाजी मत करना। थोड़ा सोचना कि भगवंत मान ने उस दिन कहा था यार, वो बटन ना तो किसी ऐनक का है, वो बटन ना किसी हाथी का है, वो बटन ना किसी हाथ पंजे का है, वो बटन ना किसी कमल के फूल का है, वो बटन ना ही झाड़ू का है। असल में वो बटन आपकी और आपके बच्चों की किस्मत का बटन है भाई साहब। सही बटन दबा दोगे किस्मत चमक जाएगी, वरना पहले बटन दबाते ही आए हैं 50-75 साल से, पता ही है कैसे कैसे बटन दबाए हैं भाई साहब।
ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਈਡੀ ਨੇ ਵੀਰਵਾਰ 1 ਅਗਸਤ ਨੂੰ ਭਾਰਤ ਭੂਸ਼ਣ ਆਸ਼ੂ ਨੂੰ ਜਲੰਧਰ ਵਿੱਚ ਪੁੱਛਗਿੱਛ ਲਈ ਸੱਦਿਆ ਸੀ, ਜਿੱਥੇ ਦੇਰ ਸ਼ਾਮ ਈਡੀ ਅਧਿਕਾਰੀ ਨੇ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਇਸ ਦੇ ਚੱਲਦਿਆਂ ਈਡੀ ਨੇ ਆਸ਼ੂ ਨੂੰ ਅਦਾਲਤ ਵਿੱਚ ਪੇਸ਼ ਕਰਕੇ 5 ਦਿਨ ਦਾ ਰਿਮਾਂਡ ਲਿਆ ਸੀ। ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਸੰਵਿਧਾਨ ਚੌਂਕ ਨੇੜੇ ਜਲੰਧਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅੱਜ ਰਿਮਾਂਡ ਖਤਮ ਹੋਣ ਕਾਰਨ ਫਿਰ ਭਾਰਤ ਭੂਸ਼ਣ ਆਸ਼ੂ ਨੂੰ ਸੰਵਿਧਾਨ ਚੌਕ ਨੇੜੇ ਜਲੰਧਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਹਨਾਂ ਨੂੰ 5 ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਦੱਸ ਦਈਏ ਕਿ ਈਡੀ ਨੇ ਉਹਨਾਂ ਦੇ 7 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ।
ਉਹਨਾਂ ਨੇ ਅੱਜ 7 ਦਿਨ ਦਾ ਰਿਮਾਂਡ ਹੋਰ ਮੰਗਿਆ ਸੀਗਾ। ਕਹਿੰਦੇ ਹੋਰਾਂ ਦੇ ਬਿਆਨ ਜਿਹੜੇ ਅਸੀਂ ਰਿਕਾਰਡ ਕਰਨੇ, ਉਹਨਾਂ ਨੂੰ ਮਿਲਾਉਣਾ ਹੈ। ਅਸੀਂ ਅੱਜ ਅਰੈਸਟ ਚੈਲੰਜ ਕੀਤੀ ਸੀਗੀ ਔਰ ਰਿਮਾਂਡ ਚੈਲੰਜ ਕੀਤਾ ਸੀਗਾ। ਉਹਦੇ ਬਾਰੇ ਅਸੀਂ ਬਹਿਸ ਕੀਤੀ ਹੈ ਤੇ ਜੱਜ ਸਾਹਿਬ ਨੇ ਘੰਟੇ ਬਾਅਦ ਫੈਸਲਾ ਸੁਣਾਉਣਾ ਹੈ। ਅਸੀਂ ਇਹੀ ਗੱਲ ਕਹੀ ਸੀ ਕਿ ਜਿਹੜਾ ਇਹਨਾਂ ਨੇ ਅਰੈਸਟ ਕੀਤੀ ਹੈ, ਉਹ ਵੀ ਇਲੀਗਲ ਹੈ ਔਰ ਜਿਹੜਾ ਪਿਛਲੀ ਵਾਰੀ 5 ਦਿਨ ਦਾ ਰਿਮਾਂਡ ਲਿਆ, ਉਹ ਵੀ ਇਲੀਗਲ ਹੈ ਔਰ ਇਸ ਬਾਰੇ ਸੁਪਰੀਮ ਕੋਰਟ ਦੀ ਜਜਮੈਂਟਾਂ ਦਿੱਤੀਆਂ। ਬਾਕੀ ਜੋ ਜੱਜ ਸਾਹਿਬ ਦਾ ਫੈਸਲਾ ਹੋਏਗਾ, ਉਹਦੀ ਅਸੀਂ ਵੇਟ ਕਰਾਂਗੇ ਤੇ ਫਿਰ ਅਗਲਾ ਸੋਚਾਂਗੇ ਕੀ ਕਰਨਾ।
ਕੀ ਲੱਗਦਾ ਜਿਹੜਾ ਵੀ ਇਹਨਾਂ ਨੇ?
ਦੇਖੋ, ਜੱਜ ਸਾਹਿਬ ਦੇ ਆਰਡਰ ਬਾਰੇ ਮੈਂ ਕੁਝ ਦੱਸ ਨਹੀਂ ਸਕਦਾ। ਅਸੀਂ ਆਪਣੀ ਪੂਰੀ ਜ਼ੋਰ ਲਾ ਕੇ ਆਏ ਆ ਤੇ ਉਸ ਤੋਂ ਬਾਅਦ ਜੋ ਜਿਸ ਹਿਸਾਬ ਨਾਲ ਆਰਡਰ ਹੋਏਗਾ, ਫਿਰ ਸੋਚਾਂਗੇ ਅੱਗੇ ਅਸੀਂ ਕੀ ਕਰਨਾ।
ਕਿੰਨਾ ਰਿਮਾਂਡ ਮੰਗਿਆ ਸੀ ਉਹਨਾਂ ਨੇ?
7 ਦਿਨ ਦਾ ਅੱਜ ਦੁਬਾਰਾ ਰਿਮਾਂਡ ਮੰਗਿਆ ਉਹਨਾਂ ਨੇ।
ਸਰ, ਪਹਿਲੇ ਵਿਜੀਲੈਂਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ, ਉਸ ਤੋਂ ਬਾਅਦ ਈਡੀ ਦੀ ਕਾਰਵਾਈ।
ਇਹੀ ਅਸੀਂ ਅੱਜ ਆਰਗਿਊ ਕੀਤਾ ਸੀਗਾ ਕਿ ਜੇ ਅਰੈਸਟ ਕਰਨਾ ਸੀਗਾ ਤੇ ਉਸ ਟਾਈਮ 8 ਮਹੀਨੇ ਕਸਟਡੀ 'ਚ ਰਹੇ, ਉਦੋਂ ਕਿਉਂ ਨਹੀਂ ਅਰੈਸਟ ਕੀਤਾ? 2 ਸਾਲ ਕਿਸ ਲਈ ਵੇਟ ਕੀਤਾ ਹੈ ਕਿ ਉਹਨਾਂ ਨੂੰ ਪਹਿਲਾਂ ਜਦੋਂ ਬੇਲ ਹੋ ਜਾਏ ਦੁਬਾਰਾ ਅਰੈਸਟ ਕਰਨਾ ਹੈ? ਐਸਾ ਕਿਹੜਾ ਰੀਜ਼ਨ ਹੈ?
ਮੈਂ ਤੁਹਾਨੂੰ ਬਰੀਫ 'ਚ ਦੱਸ ਰਿਹਾ ਕਿ 7 ਦਿਨ ਦਾ ਹੋਰ ਰਿਮਾਂਡ ਮੰਗਿਆ ਸੀ। ਪਹਿਲਾਂ 7 ਦਾ ਮੰਗਿਆ ਸੀ, 5 ਦਾ ਮਿਲ ਗਿਆ ਸੀ। ਅੱਜ ਫੇਰ 7 ਦਿਨ ਦਾ ਮੰਗਿਆ ਤੇ 5 ਦਿਨ ਦਾ ਹੋਰ ਰਿਮਾਂਡ 12 ਤਰੀਕ ਨੂੰ ਪੇਸ਼ ਕਰਨਾ ਮਿਲ ਗਿਆ। ਤੇ
ਅੱਜ ਜਿਹੜੀ ਕਿ ਬੇਸ ਕੀ ਬਣਾਇਆ ਗਿਆ, ਦੁਬਾਰਾ ਰਿਮਾਂਡ ਮੰਗਣ ਦੀ ਜ਼ਰੂਰਤ ਕਿਉਂ ਪਈ? ਆਸ਼ੂ ਕੋਆਪਰੇਟ ਨਹੀਂ ਕਰ ਰਹੇ?
ਉਹ ਸਾਰਾ ਉਹਦੇ ਵਿੱਚ ਆ ਤੇ ਅਸੀਂ ਤੁਹਾਨੂੰ ਰਿਟਨ ਦੇ ਵਿੱਚ ਜਿਵੇਂ ਪਹਿਲਾਂ ਦਿੱਤਾ ਸੀਗਾ, ਉਸ ਤਰ੍ਹਾਂ ਨਾਲ ਫਿਰ ਅੱਗੇ ਤੋਂ ਵੀ ਇੱਕ ਪ੍ਰੈਸ ਰਿਲੀਜ਼ ਦੇ ਦਾਂਗੇ।
ਜਿਹੜੇ ਨੇ ਕਿ ਸ਼ੇਅਰ ਕਰ ਸਕਦੇ ਹੋ?
ਨਹੀਂ, ਮੈਂ ਕੋਈ ਵੀ ਫੈਕਟਸ ਤੁਹਾਡੇ ਨਾਲ ਸ਼ੇਅਰ ਇਸ ਟਾਈਮ ਇਨਵੈਸਟੀਗੇਸ਼ਨ ਦੇ ਕਰ ਨਹੀਂ ਸਕਦਾ। ਇਨਵੈਸਟੀਗੇਸ਼ਨ ਚੱਲ ਰਹੀ ਆ।
ਇੱਕ ਹੋਰ ਮੈਂ ਸਵਾਲ ਹੈ ਜੀ, ਕੋਈ ਹੋਰ ਲੋਕ ਵੀ ਜਾਂਚ 'ਚ ਸ਼ਾਮਿਲ ਕਰਦੇ ਪਏ ਹੋ ਜਿਸ ਤਰੀਕੇ ਨਾਲ FIR ਦੇ ਵਿੱਚ?
ਉਹ ਜੋ ਜਿਹਦੀ ਲੋੜ ਹੋਊਗੀ ਤਾਂ ਕਰਾਂਗੇ, ਉਹਦੇ ਵਿੱਚ ਮੈਂ ਡਿਸਕਲੋਜ਼ ਕੁਝ ਨਹੀਂ ਕਰ ਸਕਦਾ। ਉਹ ਸਾਡੀ ਪ੍ਰੈਸ ਰਿਲੀਜ਼ ਦੇ ਵਿੱਚ ਤੁਹਾਨੂੰ ਆ ਜਾਊਗਾ।
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਆਦੇਸ਼ਾਂ ਉੱਤੇ ਪੰਜਾਬ ਭਰ ਵਿੱਚ ਪੰਜਾਬ ਪੁਲਿਸ ਵੱਲੋਂ ਸਾਂਝਾ ਕਾਸੋ ਆਪਰੇਸ਼ਨ ਚਲਾਇਆ ਗਿਆ। ਫਿਰੋਜ਼ਪੁਰ ਵਿੱਚ ਇਸ ਦੀ ਅਗਵਾਈ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਅਜੇ ਮਲੂਜਾ ਨੇ ਕੀਤੀ। ਅਜੇ ਮਲੂਜਾ ਨੇ ਦੱਸਿਆ ਕਿ ਇਹ ਆਪਰੇਸ਼ਨ ਰੇਂਜ ਫਾਜ਼ਿਲਕਾ ਤੇ ਤਰਨਤਾਰਨ ਵਿੱਚ ਵੀ ਕੀਤਾ ਜਾ ਰਿਹਾ ਹੈ। ਫਿਰੋਜ਼ਪੁਰ ਵਿੱਚ 14 ਥਾਵਾਂ ਉੱਤੇ 300 ਦੇ ਕਰੀਬ ਮੁਲਾਜ਼ਮ ਇਸ ਆਪਰੇਸ਼ਨ ਵਿੱਚ ਸ਼ਾਮਲ ਹੋਏ। ਉਹਨਾਂ ਕਿਹਾ ਕਿ ਇਸ ਦੇ ਚੰਗੇ ਨਤੀਜੇ ਮਿਲ ਰਹੇ ਨੇ। ਇਸ ਮੌਕੇ ਐਸਐਸਪੀ ਸੌਮਿਆ ਮਿਸ਼ਰਾ ਨੇ ਕਿਹਾ ਕਿ ਸ਼ੱਕੀ ਥਾਵਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਔਰ ਇਹ ਆਪਰੇਸ਼ਨ ਆਲ ਓਵਰ ਪੰਜਾਬ ਹੋ ਚੁੱਕੀ ਹੈ। ਇਸ ਆਪਰੇਸ਼ਨ ਦੇ ਦੌਰਾਨ ਅਸੀਂ ਕੋਆਰਡੀਨੇਟ ਸਰਚ ਕਰਾਂਗੇ ਤੇ ਜਿਹੜੇ ਵੀ ਕੋਈ ਹੌਟਸਪੌਟ ਡਰੱਗਸ ਵਾਲੇ ਹੈਗੇ ਹੈ ਜਾਂ NDPS ਦਾ ਜਿੱਥੇ ਜ਼ਿਆਦਾ ਕੰਮ ਹੈ, ਉੱਥੇ ਅਸੀਂ ਉਹਨਾਂ ਦੇ ਘਰਾਂ ਦੀ ਸਰਚ ਕਰਨ ਆਏ ਹਾਂ। ਜਿਹੜੇ ਸਮਗਲਰਸ ਹੈ, ਇਹਨਾਂ ਦੀ ਕੈਟਾਗਰੀ ਵਾਈਜ਼ ਲਿਸਟਾਂ ਵੀ ਬਣਾਈਆਂ, A category, B ਤੇ C category. ਇਹ ਜਿਹੜਾ ਆਪਰੇਸ਼ਨ ਅੱਜ ਇਕੱਲੇ ਫਿਰੋਜ਼ਪੁਰ ਦੇ ਵਿੱਚ ਨਹੀਂ, ਬਾਕੀ ਪੰਜਾਬ ਦੇ ਵੀ ਤੇ ਸਾਡੇ ਜਿਹੜੇ ਰੇਂਜ ਦੇ ਜ਼ਿਲ੍ਹੇ ਤਰਨਤਾਰਨ ਹੈ ਜਾਂ ਫਾਜ਼ਿਲਕਾ ਹੈ, ਉੱਥੇ ਵੀ ਇਹ ਆਪਰੇਸ਼ਨ ਚੱਲ ਰਿਹਾ। ਤੇ ਉਸ ਤੋਂ ਇਲਾਵਾ ਅਸੀਂ 15 ਅਗਸਤ ਦੇ ਸਬੰਧ ਦੇ ਵਿੱਚ ਪੂਰੀ ਫੋਰਸ ਨੂੰ ਅਲਰਟ ਕੀਤਾ ਹੋਇਆ ਹੈ ਤੇ ਐਸਐਸਪੀ ਸਾਡੇ ਇੱਥੋਂ ਫਿਰੋਜ਼ਪੁਰ ਵਾਲੇ, ਇਹਨਾਂ ਨੇ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੋਰ ਜਿਹੜੀਆਂ ਰਸ਼ ਵਾਲੀਆਂ ਜਗ੍ਹਾ, ਉੱਥੇ ਵੀ ਸਰਚ ਕਰ ਰਹੇ ਹੈ। ਉੱਥੇ ਵੀ ਜਿਹੜਾ ਕੋਈ ਮਾੜਾ ਅਨਸਰ ਭਾਵੇਂ ਤੋਂ ਨਸ਼ਾ ਵੇਚਦਾ ਜਾਂ ਕੋਈ ਹੋਰ ਤਰ੍ਹਾਂ ਦਾ ਜੁਰਮ ਕਰਦਾ, ਉਹਨਾਂ ਤੇ ਨੱਥ ਪਾਉਣ ਲਈ ਇਹ ਆਪਰੇਸ਼ਨ ਚਲਾਇਆ ਜਾ ਰਿਹਾ।
ਕਿੰਨੀ ਫੋਰਸ ਹੈ ਸਰ?
ਕਿੰਨੀ ਫੋਰਸ ਹੈ ਤਾਂ ਸਰ, ਕਿਸ ਜਗ੍ਹਾ ਤੇ, ਕਿੰਨੇ ਜਗ੍ਹਾ ਤੇ?
14 ਥਾਣਿਆਂ ਦੇ ਵਿੱਚ ਜਿਹੜਾ ਅੱਜ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਤੇ ਸਾਰੇ ਐਸਐਚਓ, ਜੀਓਜ਼, ਡੀਐਸਪੀਜ਼, ਇਹ ਤਕਰੀਬਨ 300 ਦੇ ਕਰੀਬ ਬੰਦਾ ਸਾਡਾ ਇਸ 'ਚ ਇਨਵੋਲਵ ਹੈਗਾ ਤੇ ਸਾਰੇ ਪਾਸੇ ਅਸੀਂ ਇਹ ਜਿਹੜੇ ਸਮਗਲਰਸ ਹੈ, ਇਹਨਾਂ ਨੂੰ ਸਖਤ ਮਤਲਬ ਕਾਰਵਾਈ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕਰਾਂਗੇ।
ਪੰਜਾਬ ਪੁਲਿਸ ਵੱਲੋਂ ਆਲ ਪੰਜਾਬ में ਐਂਡ यहाँ पे ਫਿਰੋਜ਼ਪੁਰ ਪੁਲਿਸ ਦੇ ਦੁਆਰਾ ਵੀ ਆਪਰੇਸ਼ਨ ਈਗਲ 5 ਲਾਂਚ ਕੀਤਾ ਗਿਆ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਹੁਣ 40 ਡਰੱਗ ਸਪੌਟਸ ਨੇ। ਸਾਡਾ ਏਮ ਇਹ ਹੈ ਕਿ इनमें से ਜੋ ਮੋਸਟ ਨੋਟੋਰੀਅਸ ਹੈਗੇ ਆ, जहाँ पे ਸਾਡੇ ਰੀਸੈਂਟਲੀ ਬਹੁਤ ਸਾਰੇ ਕੇਸਸ ਹੋਏ ਹੈ, ਇੱਦਾਂ ਦੇ 14 ਹੌਟ ਸਪੌਟਸ ਅਸੀਂ ਚੁਣੇ ਨੇ। ਉੱਥੇ ਪੁਲਿਸ ਫੋਰਸ ਸਵੇਰ ਸੇ ਲੱਗੀ ਹੋਈ ਹੈ, ਉੱਥੇ ਚੈਕਿੰਗ ਚੱਲ ਰਹੀ ਹੈ। ਜਿਹੜੇ ਵੀ ਮਾੜੇ ਅਨਸਰ ਹੈਗੇ ਆ, ਜਿਹੜੇ ਵੀ ਇੱਦਾਂ ਦੇ ਘਰ ਹੈਗੇ जहाँ पे ਪੁਰਾਣੇ ਕੁਝ ਕੇਸਸ ਹੈ ਜਾਂ ਇੱਦਾਂ ਦੇ ਬੰਦੇ ਰਹਿੰਦੇ ਨੇ, ਉਹਨਾਂ ਦੇ ਵੀ ਅਸੀਂ ਚੈਕਿੰਗ ਕਰ ਰਹੇ ਨੇ। ਤੇ ਸਾਡੇ ਨਾਲ ਸਾਡੇ deputy SPs, SP, in fact QRT team, AS team, ਇਹ ਸਾਰੀ ਮੌਜੂਦ ਹੈ।
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਤਹਿਤ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਦੀ ਅਗਵਾਈ ਵਿੱਚ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਕਾਸੋ ਸਰਚ ਅਭਿਆਨ ਗਾਂਧੀ ਕੈਂਪ ਬਟਾਲਾ ਵਿੱਚ ਚਲਾਇਆ ਗਿਆ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੁਲਿਸ ਦੇ ਹੁਕਮਾਂ ਤਹਿਤ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਗਾਂਧੀ ਕੈਂਪ ਬਟਾਲਾ ਵਿੱਚ ਕਾਸੋ ਸਰਚ ਮੁਹਿੰਮ ਚਲਾਈ ਗਈ। ਇਸ ਸਰਚ ਅਭਿਆਨ ਤਹਿਤ ਸ਼ੱਕੀ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਉਹਨਾਂ ਕਿਹਾ ਕਿ ਨਸ਼ਿਆਂ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ the directions the compliance ਦੇ ਹੇਠ ਅੱਜ ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ ਨੇ ਜ਼ਿਲ੍ਹੇ ਦੇ ਵਿੱਚ, ਉੱਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ। ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਤੇ ਉੱਥੇ ਠੱਲ ਪਾਵੀ ਜਾਵੇ। ਤਾਂ ਇਹ ਜਿਹੜੇ ਏਰੀਆਜ਼ ਹੈਗੇ ਨੇ, ਇਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਸੀਗਾ। ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs, ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਹੈਗੇ ਨੇ। ਤਾਂ ਅਸੀਂ ਇਹਦੇ ਵਿੱਚ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀਆਂ ਹੈਗੀਆਂ, ਜਿਹੜੇ ਹੁਣ ਸਰਚ ਕਰ ਰਹੇ ਨੇ। ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕੋਰਡਨ ਕਰਤਾ ਗਿਆ, ਤਾਂ ਕੱਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ। ਸੋ ਇਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ। ਤਾਂ ਉਸੇ ਸਿਲਸਿਲੇ ਦੇ ਵਿੱਚ ਇਹ ਅਸੀਂ ਇੱਥੇ ਸਰਚ ਕਰਾ ਰਹੇ ਨੇ।
ਉਧਰ ਮਾਨਸਾ ਪੁਲਿਸ ਵੱਲੋਂ ਮਾਨਸਾ ਜ਼ਿਲ੍ਹੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਤਹਿਤ ਐਸਐਸਪੀ ਭਾਗੀਰਥ ਸਿੰਘ ਮੀਣਾ ਦੀ ਅਗਵਾਈ ਵਿੱਚ ਡਰੱਗ ਸਪੌਟਸ ਦੀ ਤਲਾਸ਼ੀ ਲਈ ਗਈ ਅਤੇ ਕਾਰਵਾਈ ਕੀਤੀ ਗਈ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਇਹ ਮੁਹਿੰਮ ਅੱਗੇ ਵੀ ਜਾਰੀ ਰਹੇਗੀ।
ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਤਨੇ ਵੀ ਸਾਡੇ ਡਰੱਗ ਹੌਟ ਸਪੌਟ ਹੈਗੇ, ਉੱਥੇ ਔਪਸ ਸੀਲ 5 ਕੰਡਕਟ ਕਰਵਾ ਰਹੇ ਹੈਗੇ। ਇਹਦੇ ਵਿੱਚ 10 AM ਸੇ 2 PM ਤੱਕ ਅਸੀਂ ਔਰ ਕੰਟੀਨਿਊਅਸ ਸ਼ਾਮ ਤੱਕ ਸਾਡਾ ਇਹ ਪ੍ਰੋਸੈਸ ਚੱਲਣਾ ਹੈਗਾ, ਜਿਹਦੇ ਵਿੱਚ ਜਿਤਨੇ ਵੀ ਸਾਡੇ ਕੋਲ ਡਰਗ ਹੌਟ ਸਪੌਟ ਕੇ ਏਰੀਆ ਦੇ ਵਿੱਚ ਜੋ ਨੋਟੋਰੀਅਸ ਬੰਦੇ ਹੈਗੇ, ਜੋ ਇਹ ਕੰਮ ਕਰਦੇ ਹੈਗੇ ਡਰੱਗ ਕਾ, ਉਹਨਾਂ ਦੇ ਉੱਪਰ ਅਸੀਂ ਰੇਡ ਕਰ ਰਹੇ ਹੈਗੇ ਤਾਂ ਕਿ ਇਨਕੇ ਉੱਪਰ ਇੱਕ ਸ਼ਿਕੰਜਾ ਕਸਾ ਜਾ ਸਕੇ। ਲੇਕਿਨ ਇਹ ਸਾਡੀ ਜੋ ਮੁਹਿੰਮ ਹੈਗੀ, ਇਹ ਨਹੀਂ ਕਿ ਅੱਜ ਹੀ ਚੱਲ ਰਹੀ ਹੈਗੀ, ਇਹ ਕੰਟੀਨਿਊਅਸ ਪਹਿਲੇ ਵੀ ਚੱਲ ਰਹੀ ਸੀ ਔਰ आगे भी चलती रहेगी ताकि इस जो ड्रग्स की प्रॉब्लम ਨੱਥ ਪਾਇਆ ਜਾ ਸਕੇ।
ਸਰ, ਮਾਨਸਾ ਤੋਂ ਇਲਾਵਾ ਸਬ ਡਿਵੀਜ਼ਨ ਹੈ
ਅੱਜ ਪੂਰੇ ਡਿਸਟ੍ਰਿਕਟ ਦੇ ਹਰ ਥਾਣੇ ਦੇ ਵਿੱਚੋਂ ਅਸੀਂ ਟੀਮ ਭੇਜੀ ਹੋਈ ਹੈਗੀ। ਪੂਰੇ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ, ਸਿਰਫ ਮਾਨਸਾ ਦੇ ਵਿੱਚ ਹੀ ਨਹੀਂ ਹੈ।
ਸਰ, ਹੁਣ ਤੱਕ ਕੁਝ ਰਿਕਵਰ ਹੋਇਆ?
ਅਭੀ ਤਾਂ ਹੁਣ ਤਾਂ ਚਾਲੂ ਕੀਤਾ ਹੈਗਾ, ਸ਼ਾਮ ਤੱਕ ਚੱਲਣਾ ਹੈਗਾ। ਉਸਕੀ ਜੋ ਵੀ ਪ੍ਰੋਗਰੈਸ ਹੋਗੀ, ਉਹ ਤੁਹਾਡੇ ਨਾਲ ਸ਼ੇਅਰ ਕੀਤੀ।
ਨਸ਼ਾ ਤਸਕਰਾਂ ਉੱਤੇ ਸਕੰਜਾ ਕੱਸਣ ਦੇ ਉਦੇਸ਼ ਨਾਲ ਪੰਜਾਬ ਪੁਲਿਸ ਵੱਲੋਂ ਰਾਜ ਭਰ ਵਿੱਚ ਕਾਸੋ ਮੁਹਿੰਮ ਤਹਿਤ ਸਰਚ ਆਪਰੇਸ਼ਨ ਕੀਤੇ ਗਏ। ਇਸੇ ਕੜੀ ਤਹਿਤ ਡੀਐਸਪੀ ਪਾਇਲ ਨਿਖਿਲ ਗਰਗ ਦੀ ਅਗਵਾਈ ਵਿੱਚ ਪੁਲਿਸ ਨੇ ਸਬ ਡਿਵੀਜ਼ਨ ਪਾਇਲ ਵਿੱਚ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਘਰਾਂ ਉੱਤੇ ਛਾਪੇਮਾਰੀ ਕੀਤੀ। ਡੀਐਸਪੀ ਨੇ ਖੁਦ ਤਲਾਸ਼ੀ ਮੁਹਿੰਮ ਦੀ ਨਿਗਰਾਨੀ ਕੀਤੀ ਅਤੇ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਦੀ ਟੀਮ ਹਾਜ਼ਰ ਰਹੀ। ਡੀਐਸਪੀ ਨੇ ਉਹਨਾਂ ਵਿਅਕਤੀਆਂ ਦੇ ਪਰਿਵਾਰਾਂ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਦੇ ਖਿਲਾਫ ਨਸ਼ਾ ਤਸਕਰੀ ਦੇ ਕੇਸ ਦਰਜ ਨੇ।
ਅੱਜ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਖੰਨਾ ਮੈਮ ਦੇ ਨਿਰਦੇਸ਼ ਅਨੁਸਾਰ ਅਸੀਂ ਉਰੇ ਇੱਕ ਪੂਰੇ ਪਾਇਲ ਸਬ ਡਿਵੀਜ਼ਨ 'ਚ ਕਾਸੋ ਆਪਰੇਸ਼ਨ ਚਲਾ ਰਹੇ ਹਾਂ ਜੀ।
ਸਰ, ਕਿਹੜੇ ਕਿਹੜੇ ਪਿੰਡ 'ਚ ਕਾਸੋ ਆਪਰੇਸ਼ਨ ਚਲਾਇਆ ਗਿਆ ਜੀ?
ਹਜੇ ਅਸੀਂ ਮੇਨਲੀ ਸਟਾਰਟਿੰਗ ਅਸੀਂ ਇੱਧਰੋਂ ਕੀਤੀ ਹੈ, ਬਟ ਹਜੇ ਸਾਡੇ ਹੋਰ ਵੀ ਦੋ ਚਾਰ ਪਿੰਡ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੂੰ ਟਾਰਗੇਟ ਤੇ ਨੇ। ਜਦੋਂ ਇੱਕ ਵਾਰੀ ਕਾਸੋ ਆਪਰੇਸ਼ਨ ਹੋ ਜਾਏਗਾ, ਅਸੀਂ ਉਸ ਤੋਂ ਬਾਅਦ ਬੈਟਰ ਡਿਸਕਲੋਜ਼ ਕਰ ਸਕਦੇ ਹਾਂ ਜੀ।
ਅੰਮ੍ਰਿਤਸਰ ਵਿੱਚ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇੱਕ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ, ਜਦਕਿ ਬਾਕੀ ਦੇ 4 ਦੋਸ਼ੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮੌਕੇ ਏਸੀਪੀ ਸੁਰਿੰਦਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਦਰਬਾਰਾ ਸਿੰਘ ਦੇ ਕਤਲ ਦੇ ਮਾਮਲੇ ਵਿੱਚ ਮਲਕੀਤ ਸਿੰਘ ਨਾਮੀ ਮੁਲਜ਼ਮ ਨੂੰ ਕਾਬੂ ਕੀਤਾ ਗਿਆ ਹੈ ਤੇ ਬਾਕੀਆਂ ਦੀ ਭਾਲ ਜਾਰੀ ਹੈ।
ਜਿਹੜਾ ਐਸਜੀਪੀਸੀ ਦਫ਼ਤਰ ਦੇ ਵਿੱਚ ਜਿਹੜਾ ਉਹਨਾਂ ਦੇ ਅਕਾਊਂਟ ਬ੍ਰਾਂਚ ਦੇ ਮੁਲਾਜ਼ਮ ਦਾ ਕਤਲ ਹੋਇਆ ਸੀ, ਉਹਦੇ ਵਿੱਚ ਟੋਟਲ 5 ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚੋਂ ਅਸੀਂ ਮਲਕੀਤ ਸਿੰਘ ਜਿਹੜਾ ਇੱਕ ਮੇਨ ਮੁਲਜ਼ਮ ਆ, ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੇ ਦੋਸ਼ੀਆਂ ਦੇ ਉੱਤੇ ਜਿਹੜੇ ਰੇਡ ਕੀਤੇ ਜਾ ਰਹੇ ਆ, ਉਹਨਾਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਸਰ, ਕਾਰਨ ਕੀ ਰਿਹਾ ਜੀ, ਕਿਉਂ ਉਹਨਾਂ ਦੇ ਵੱਲੋਂ ਜਾ ਕੇ ਉੱਥੇ ਕਤਲ ਕਰ ਦਿੱਤਾ ਗਿਆ ਜੀ ਉਹਨਾਂ ਦਾ?
ਕਾਰਨ ਉਹਨਾਂ ਦਾ ਕੋਈ ਘਰੇਲੂ ਮਸਲਾ ਸੀ ਕੋਈ। ਉਹ ਜਿਹੜਾ ਜਿਹਨੇ ਕਤਲ ਕੀਤਾ ਆ, ਉਹ ਇਲਜ਼ਾਮ ਲਾਉਂਦਾ ਸੀ ਉਹਦੇ ਉੱਤੇ ਮ੍ਰਿਤਕ ਤੇ ਵੀ ਉਹਨੇ ਉਹਦੀ ਬੇਟੀ ਨੂੰ ਉਹਦਾ ਘਰ ਖਰਾਬ ਕੀਤਾ ਆ ਔਰ ਉਹ ਉਹਨੂੰ ਭਜਾਉਣ ਦੇ ਵਿੱਚ ਉਹਦੀ ਮਦਦ ਕੀਤੀ ਆ ਤੇ ਉਹਦੇ ਕਰਕੇ ਉਹ ਮਨ 'ਚ ਰੰਜਿਸ਼ ਸੀ ਉਹਦੇ, ਉਸੇ ਰੰਜਿਸ਼ ਕਰਕੇ ਉਹਨਾਂ ਦਾ ਮਰਡਰ ਕੀਤਾ।
ਮੋਗਾ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਵਿੱਚ 3500 ਰੁਪਏ ਦੇ ਲੈਣ ਦੇਣ ਦੇ ਚੱਲਦਿਆਂ ਇੱਕ ਵਿਅਕਤੀ ਵੱਲੋਂ ਪ੍ਰਵਾਸੀ ਮਜ਼ਦੂਰ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਚਿੰਟੂ ਰਾਮ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਚਿੰਟੂ ਰਾਮ ਖੇਤ ਵਿੱਚ ਟਿਊਬਵੈੱਲ ਉੱਤੇ ਮੌਜੂਦ ਸੀ, ਜਿੱਥੇ ਪਹੁੰਚ ਕੇ ਗੁਰਪ੍ਰੀਤ ਸਿੰਘ ਨੇ ਪਹਿਲਾਂ ਉਸ ਨਾਲ ਬਹਿਸਬਾਜ਼ੀ ਕੀਤੀ ਅਤੇ ਬਾਅਦ ਵਿੱਚ ਸਿਰ ਵਿੱਚ ਡਾਂਗ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਏਐਸਆਈ ਗੁਰਸੇਵਕ ਸਿੰਘ ਨੇ ਦੱਸਿਆ ਕਿ ਮੁਲਜ਼ਮ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰੇ ਚਾਚਾ ਜੀ ਦੇ ਕੰਮ ਕਰਦਾ ਸੀਗਾ 4 ਸਾਲ ਤੋਂ, ਬਹੁਤ ਇਮਾਨਦਾਰ ਬੰਦਾ ਸੀਗਾ।
ਤੇ ਉਹਦੇ ਨਾਲ ਦੇ ਕੋਈ ਸਾਥੀ ਨਾਲ ਲੈਣ ਦੇਣ ਸੀ। ਸਾਡੇ ਪਿੰਡ ਦਾ ਹੀ ਇੱਕ ਹੈਗਾ ਜ਼ਿਮੀਂਦਾਰਾਂ ਦਾ ਮੁੰਡਾ, ਗੋਪੀ ਗੋਪੀ ਕਹਿੰਦੇ ਆ, ਤੇ ਇਸ ਕਰਕੇ ਵੀ ਉਹਦਾ ਕੋਈ ਲੈਣ ਦੇਣ ਸੀ ਕੋਈ 3500 ਰੁਪਏ ਦਾ, ਉਹ ਨਾਲ ਦੇ ਸਾਥੀ ਤੋਂ ਲੈਣੇ ਸੀਗੇ। ਉਹ ਸਾਥੀ ਉੱਪਰ ਕੋਠੇ ਦੇ ਉੱਪਰ ਪਏ ਸੀ ਮੋਟਰ ਤੇ, ਤੇ ਇਹ ਆਪਣਾ ਜਿਹੜਾ ਬੰਦਾ ਸ਼ਾਮ ਨੂੰ 8 ਵਜੇ ਰੋਟੀ ਲੈ ਕੇ ਘਰੋਂ ਗਿਆ ਤੇ ਆਪਸ ਵਿੱਚ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਆ ਤੇ ਆਪਣਾ ਬੰਦਾ ਵਿੱਚ ਸਾਲੇ 'ਚ ਪੈ ਕੇ ਕਹਿੰਦਾ ਵੀ ਬਾਈ ਜਿਹੜਾ ਨਿਬੇੜਾ ਆਪਾਂ ਸਵੇਰੇ ਕਰ ਲਾਂਗੇ, ਲੈਣ ਦੇਣ ਦਾ ਕੋਈ ਨਹੀਂ ਸੁਬਾਹ ਕਰ ਲਾਂਗੇ। ਤੇ ਉਹ ਇੰਨੇ 'ਚ ਹੀ ਬੰਦੇ ਦਾ ਹੁਣ ਰੱਬ ਜਾਣੇ ਕੀ ਖਾਧਾ ਕੀ ਪੀਤਾ, ਉਹਨੇ ਉਹਦੇ ਆਪਣੇ ਬੰਦੇ ਦੇ ਸਿਰ 'ਚ ਸੋਟੀ ਮਾਰਤੀ। ਉਹ ਜ਼ਖਮੀ ਹਾਲਤ ਜਦੋਂ ਸਾਨੂੰ ਫੋਨ ਪਤਾ ਲੱਗਾ ਅੱਧੇ ਘੰਟੇ ਬਾਅਦ, ਅਸੀਂ ਦਬਦਾ ਚੱਕ ਕੇ ਉਹਨੂੰ ਸਰਕਾਰੀ ਹਸਪੀਟਲ 'ਚ ਲੈ ਗਏ। ਉੱਥੇ ਉਹਨਾਂ ਨੇ ਬਾਈ ਜੀ ਉਹਨੂੰ ਡੈੱਡ ਬੋਡੀ ਘੋਸ਼ਿਤ ਕਰਤਾ ਡਾਕਟਰਾਂ ਨੇ, ਉਹ ਕਹਿੰਦੇ ਵੀ ਇਹ ਤਾਂ ਡੈਥ ਹੋ ਗਈ ਇਸ ਬੰਦੇ ਦੀ। ਤੇ ਉਸ ਤੋਂ ਬਾਅਦ ਜਿਹੜਾ ਵੀ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੇ ਪ੍ਰਸ਼ਾਸਨ ਨੇ ਮੌਕੇ ਤੇ ਆ ਕੇ ਸਾਡੀ ਗੱਲ ਸੁਣੀ ਆ, ਪਰਚਾ ਉਸ ਬੰਦੇ ਤੇ ਕੱਟਿਆ ਗਿਆ, ਪਰ ਬੰਦਾ ਹਜੇ ਉਹ ਫਰਾਰ ਆ ਘਰੋਂ।
ਇਹਦਾ ਨਾਂ ਹੀ ਹੈਗਾ ਚੈਂਤੂ ਰਾਮ, ਨਿਵਾਸੀ ਬਿਹਾਰ ਦਾ ਵਾ, ਉਮਰ ਹੈਗੀ ਤੇ 40-45 ਸਾਲ ਮਾਮਲਾ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ, ਗੁਰਪ੍ਰੀਤ ਸਿੰਘ ਨੇ ਲੈਣੇ ਸੀਗੇ ਪੈਸੇ ਵਗੈਰਾ।
ਜੀ। ਹਾਂਜੀ।
ਰਾਤ ਆਇਆ ਕਿਤੇ ਦੇਰ ਰਾਤ 9, 9:30 ਵਜੇ ਪੈਸੇ ਪੂਸੇ ਦੀ ਮੰਗ ਕਰਦਾ, ਉਸ ਸਮੇਂ ਤੂੰ ਤੂੰ ਮੈਂ ਮੈਂ ਕਿ ਉਹਨੇ ਉਹਦੇ ਸਿਰ ਉੱਪਰ ਸੱਟ ਸੁੱਟ ਮਾਰਤੀ ਤੇ ਉਹਦੇ ਨਾਲ ਹੀ ਉਹਦੀ ਮਤਲਬ ਕਿ ਥੋੜੇ ਸਾਹ ਚੱਲਦੇ ਹੋਣਗੇ, ਮੁੜ ਕੇ ਚੱਕ ਕੇ ਲੈ ਗਏ ਤੇ ਰਾਹ ਜਾਂਦੇ ਡੈਥ ਹੋ ਗਈ ਉਹਦੀ ਮੋਗਾ ਹਸਪਤਾਲ।
ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਦੇ ਬਾਹਰ ਆਪਣੀ ਮੰਗਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਲ ਹੀ ਐਲਾਨ ਕੀਤਾ ਗਿਆ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 2027 ਦੀਆਂ ਪੰਜਾਬ ਵਿਧਾਨ ਸਭਾ ਅਤੇ ਹਰਿਆਣਾ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਜਾਵੇਗਾ। ਜਥੇਬੰਦੀ ਦੇ ਆਗੂ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਵੱਲੋਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੀ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।